ਫੇਰ ਇਹ ਕੱਚਾ ਹੀ ਪੱਟੀ ਆ, ਸਾਡਾ ਖਾਲਾ ਜਿਹੜਾ ਪਹਿਲਾਂ ਸੀ ਨਾ।
ਆਪਦਾ ਕੰਮ ਬੰਦ ਕਰੋ ਬਾਈ, ਅਸੀਂ ਸਾਰੀ ਅੱਟ ਪਟਾ ਕੇ ਦੂਰੀ ਵਾਰ ਬਣਾਉਣਾ।
ਬੰਦ ਆ, ਬੰਦ ਆ। ਬੰਦ ਕਰ ਦੋ ਬਈ ਕੰਮ ਵੇਲੇ।
ਹਾਂ, ਕੰਮ ਬੰਦ ਕਰੋ ਤੇ ਅਸੀਂ ਸਾਰਾ ਕੰਮ ਦੂਰੀ ਵਾਰ ਜਾਂਚ ਕਰਾਉਣੀ ਹੈ ਕੰਮ ਦੀ।
ਬਾਈ ਕੰਮ ਦਾ ਸਾਨੂੰ ਕੋਈ ਇਤਰਾਜ਼ ਨਹੀਂ।
ਜਿੱਥੇ ਤੁਹਾਡੇ ਪਹਿਲੋਂ ਕੰਮ ਚੱਲੇ ਆ, ਉੱਥੇ ਵੀ ਜਾਂਚ ਕਰਾਉਣੀ ਹੈ ਤੁਹਾਡੀ। ਅਸੀਂ ਲਵਾ ਦਾਂਗੇ ਚੰਗੀ ਦਾ ਫਾਇਦਾ ਕੀ ਹੋਊਗਾ, ਮੈਨੂੰ ਦੱਸੋ। ਜਿੱਥੋਂ ਮੁੱਢ ਤੋਂ ਪਾਣੀ ਆਉਣਾ, ਉੱਥੇ ਹੀ ਮਾੜੀ ਇੱਟ ਲੱਗ ਗਈ।
ਹਾਂ, ਫੇਰ ਤੁਹਾਨੂੰ ਇਹ ਕਹੀ ਵੀ ਜਿਹੜੀ ਇੱਟ ਆ ਫੇਰ।
ਜਮਾ ਕੂੜਾ ਲਾਈ ਜਾਂਦੇ। ਕੋਈ ਮਾੜਾ ਮੋਟਾ ਤਾਂ ਵੇਖਣਾ ਚਾਹੀਦਾ ਨਾ ਤੁਹਾਨੂੰ।
ਹਾਂ,
ਕੋਈ ਬੰਦੇ ਨੇ ਤੁਹਾਨੂੰ ਕਿਹਾ ਬਈ ਇਹ ਕੰਮ ਬੰਦ ਕਰੋ, ਤੁਸੀਂ ਫੇਰ ਨਹੀਂ ਕੰਮ ਕੀਤਾ। ਕਿਹਦੀ ਤੁਹਾਨੂੰ ਸਪੋਰਟ ਆ, ਮੈਨੂੰ ਇਹ ਵੀ ਦੱਸ ਦਿਓ ਫਿਰ।
ਇਹ ਬਾਈ ਨੇ ਕਦੋਂ, ਮੇਰੇ ਤਾਂ ਗੱਲ ਹੀ ਨਹੀਂ ਹੋਈ ਬਾਈ ਨਾਲ।
ਹਰ ਮੈਂ ਮੈਂ ਠਹਿਰ ਕੇ ਲਾਉਣਾ ਫੋਨ ਯਾਰ ਤੈਨੂੰ, ਮੈਂ ਇੱਧਰ ਦੇਖ ਬਾਈ, ਮੈਨੂੰ ਅੱਠ ਦਿਨ ਹੋ ਗਏ ਵੀਡੀਓ ਪਾਈ ਨੂੰ, ਅੱਠ ਦਿਨ ਹੋ ਗਏ, ਅੱਠ ਦਿਨਾਂ 'ਚ ਮੇਰਾ ਕੋਈ ਸਮਝ।
ਬਾਈ ਜੀ ਨਾ ਪੰਜ ਦਿਨ ਪਹਿਲਾਂ ਵੀਡੀਓ ਪਾਈ ਆ, ਅੱਠ ਦਿਨ ਹੋ ਗਏ ਵੀਡੀਓ ਪਾਈ ਨੂੰ।
ਮੈਂ ਤੁਹਾਨੂੰ ਇਹ ਗੱਲ ਉਦੋਂ ਕਹੀ ਸੀ ਬਾਈ, ਇੱਕ ਨੰਬਰ ਇੱਟ ਨਹੀਂ ਲੱਗੇ, ਤੁਸੀਂ ਕਹਿੰਦੇ ਤੂੰ ਡਿੱਕਾ ਲਾਉਣਾ।
ਵੀਡੀਓ ਫੇਸਬੁੱਕ ਤੇ ਇਸ ਟਾਈਮ ਵੀ ਪਈ ਆ।
ਮੈਂ ਦੱਸੋ ਕੀ ਡਿੱਕਾ ਲਾਇਆ?
ਮੈਂ ਤੁਹਾਡਾ ਲਾਇਸੈਂਸ ਕੈਂਸਲ
ਸਾ-
ਕੌਣ ਕਹਿੰਦਾ?
ਕਰਾਉਣਾ ਹੁਣ।
ਸਾਰੇ ਕਹਿੰਦੇ ਤੁਸੀਂ ਯਾਰ ਬਾਈ ਯਾਰ, ਕਹਿੰਦੇ ਕਿਉਂ ਨਹੀਂ ਯਾਰ?
ਕਿਹਨੂੰ ਕਹਿ ਡਿੱਕਾ ਲਾਉਣਾ ਯਾਰ?
ਮੈਨੂੰ ਕਹਿੰਦੇ ਤੂੰ ਤੂੰ ਕਹਿੰਦਾ ਰੋਕ ਲੈਣਾ, ਹੋਰ ਕੋਈ ਕਾਲ ਇਤਰਾਜ਼ ਨਹੀਂ ਕੀਤਾ।
ਨਹੀਂ, ਇਹ ਕਿਹਦੇ ਕੋਲ, ਕਿਹੜੇ ਬ- ਕਿਹੜੇ ਬੰਦੇ ਨੇ ਕਿਹਾ?
ਜਿੰਨੇ ਪੈਲੀ ਯਾਰ ਆਹ ਨੰਬਰ ਦਾ ਤੁਹਾਡਾ, ਉਹ ਕਹਿੰਦਾ ਸੀ ਉਹਦੇ ਇਹਨੂੰ ਵੀ ਕਿਹਾ, ਇਹਨਾਂ ਦਾ ਬੰਦਾ ਸੀ ਬਾਈ, ਤੇਰਾ ਬੰਦਾ ਸੀ ਮਿਸਤਰੀ ਚਿੱਟੀ ਦਾੜੀ ਵਾਲਾ ਬੁੜਾ ਆ, ਉਹ ਕਹਿੰਦਾ ਬਾਈ ਤੇਰੇ ਇਤਰਾਜ਼ ਹੁੰਦਾ ਇਕੱਲੇ ਤੇ ਵੀ। ਕਹਿੰਦਾ ਤੂੰ ਡਿੱਕਾ ਲਾਣਾ ਕਿਉਂ? ਮੇਰਾ ਖਾਲਾ, ਮੇਰੇ ਜੱਦੀ ਪੈਲੀ ਆ ਗਈ, ਠੀਕ ਆ, ਮੈਂ ਇੱਕ ਨੰਬਰ ਕੰਮ ਕਰਾਉਣਾ, ਦੋ ਨੰਬਰ ਕੰਮ ਨਹੀਂ ਹੋਣ ਦੇਣਾ ਮੈਂ।
ਮੈਨੂੰ ਦੱਸ, ਮੂਹਰੋਂ ਮਾੜੀ ਅੱਟ ਲੱਗ ਗਈ, ਤੁਸੀਂ ਕਹਿਤਾ ਆ। ਕਿੰਨੇ ਕਿੱਲੇ ਕਿੰਨੇ ਕਿੱਲੇ ਬਣ ਗਿਆ ਖਾਲਾ?
ਇਹ ਤਾਂ ਦੋ ਕੁ ਕਿੱਲੇ ਹੀ ਆ।
ਦੋ ਕਿੱਲੇ ਬਣ ਗਿਆ, ਤੇ ਅੱਗੇ ਵਾਲਿਆਂ ਨੂੰ ਜੋ ਮੂਹਰੇ ਟੁੱਟ ਗਿਆ ਤੇ ਅੱਗੇ ਪਾਣੀ ਕਿੱਥੋਂ ਜਾਵੜੂਗਾ? ਆਪਦਾ ਕੰਮ ਬੰਦ ਕਰੋ ਬਾਈ, ਅਸੀਂ ਸਾਰੀ ਅੱਟ ਪਟਾ ਕੇ ਦੂਰੀ ਵਾਰ ਬਣਾਉਣਾ।
ਫੇਰ ਇਹ ਕੱਚਾ ਹੀ ਪੱਟੀ ਆ, ਸਾਡਾ ਖਾਲਾ ਜਿਹੜਾ ਪਹਿਲਾਂ ਸੀ ਨਾ।
ਬੰਦ ਆ, ਬੰਦ ਆ। ਬੰਦ ਕਰ ਦੋ ਬਈ ਕੰਮ ਵੇਲੇ।
ਹਾਂ, ਕੰਮ ਬੰਦ ਕਰੋ ਤੇ ਅਸੀਂ ਸਾਰਾ ਕੰਮ ਦੂਰੀ ਵਾਰ ਜਾਂਚ ਕਰਾਉਣੀ ਹੈ ਕੰਮ ਦੀ।
ਬਾਈ ਕੰਮ ਦਾ ਸਾਨੂੰ ਕੋਈ ਇਤਰਾਜ਼ ਨਹੀਂ।
ਜਿੱਥੇ ਤੁਹਾਡੇ ਪਹਿਲੋਂ ਕੰਮ ਚੱਲੇ ਆ, ਉੱਥੇ ਵੀ ਜਾਂਚ ਕਰਾਉਣੀ ਹੈ ਤੁਹਾਡੀ ਅਸੀਂ।
ਬੰਦ ਕਰ ਦੋ ਕੰਮ।
ਮੈਂ ਉਦੋਂ ਜੇ ਮੈਂ ਜੇ ਸਾਹਿਬ ਇੱਕ ਨੰਬਰ ਇੱਟ ਭੇਜ ਦੇ, ਇੱਕ ਨੰਬਰ ਭੇਜ ਦੇ, ਕਹਿੰਦੇ ਇੱਕ- ਇੱਕ ਨੰਬਰ ਤਾਂ ਭੇਜੀ ਨਹੀਂ ਉਹਨੇ।
ਜਾਈ ਕੌਣ ਆ ਤੁਹਾਡਾ?
ਉਹਦਾ ਨਾਂ ਕੀ ਉਹਦਾ ਚਾਹੀਦਾ?
ਹੈਲੋ,
ਨਾ ਤਾਂ ਪਤਾ ਨਹੀਂ ਆਪਾਂ ਨੂੰ।
ਬਈ ਜੋ ਭੈਣ ਨਾ ਉਸ ਤਨਖਾਹਾਂ ਹੀ ਰੱਜ ਆਉਂਦਾ ਤੇ ਤੇ ਸਰਕਾਰ ਨੇ ਲਾਇਆ ਕਾਹਦੇ ਵਾਸਤੇ ਦਈਆਂ ਨੂੰ?
ਚਲ ਮੈਂ ਠਹਿਰ ਕੇ ਗੱਲ ਕਰਦਾ ਯਾਰ, ਪੱਤਰਕਾਰ ਆਏ ਵੇ ਇੱਥੇ।
ਇੱਥੇ ਆ ਕੇ ਨਹੀਂ ਵੜਦੇ ਜੋ।
ਜੇ ਸਾਹਿਬ ਮੈਨੂੰ ਆਦਾ ਜੇ ਸਾਹਿਬ ਜਿੱਦਾਂ ਖਾਲਾ ਬਣ ਲੱਗਿਆ ਹੈ ਇੱਕ ਦਿਨ, ਮੈਂ ਤੁਹਾਨੂੰ ਉਦੋਂ ਵੀ ਕਹਿੰਦਾ ਜਿੱਦਾਂ ਜੇ ਸਾਹਿਬ ਮੈਨੂੰ ਫੋਨ ਲਾ ਕੇ ਆਵੇ।
ਜੇ ਆਇਆ ਮਾਰਿਆ ਗੇੜਾ।
ਮਸਾਲਾ ਕਿੰਨੇ ਇੱਕ ਦਾ ਲਾਉਣੇ ਆ?
ਬਾਈ ਕੋਈ ਗੇੜਾ ਨਹੀਂ ਮਾਰਿਆ ਯਾਰ ਗਿਆਨੀ ਯਾਰ, ਮੇਰੀ ਗੱਲ ਸੁਣ ਲੈ।
ਹੈ ਛੇ ਇੱਕ। ਕਿੰਨੇ ਇੱਕ ਦਾ ਤੁਹਾਨੂੰ ਕਿਹਾ ਉੱਤੋਂ ਐਸਟੀਮੇਟ ਕਿੰਨੇ ਇੱਕ ਦਾ?
ਇਹ ਸੱਤ ਇੱਕ ਦਾ ਲੱਗਦਾ ਤੇਰਾ।
ना ना, जब मर्जी चेक करा सकते हैं।
ਬਸ ਕੋਈ ਚੱਕਰ ਨਹੀਂ ਫਿਰ।
ਨਾ ਇੱਥੇ ਲੱਗਿਆ ਚੈੱਕ ਹੋ ਜਾਣਾ ਮੇਰਾ ਆਪਦਾ ਜਿੰਨਾ ਜਨਰਲ ਸਟੋਰ, ਮੈਂ ਸਾਰਾ ਕੁਝ ਚੈੱਕ ਕਰਾ ਲੈਣਾ, ਕੋਈ ਗੱਲ ਨਹੀਂ, ਅਸੀਂ ਵੇਖ ਲੈਣਾ।
आहो, कर कर लो मसाले तो जो है ताजा, वो चेक कर लो, कोई बात।
ਤੂੰ ਤਾਂ ਨਾ ਇੱਕ ਨੰਬਰ ਦੀ ਆਟਾ ਉਧਰ ਵੀਡੀਓ ਵੀ ਕਹਿੰਦਾ ਸੀਗਾ।
ਨਾ ਵੇਖੀ, ਆ ਵੇਖ ਅੱਧੀ ਆ ਆ ਪੈਣਾ ਤਾਂ ਆ ਤਾਂ ਕੋਈ ਇਹ ਲੈ ਆ ਪਈ ਹੁਣ ਤਾਂ ਕੋਈ ਨਹੀਂ ਉਹ ਤਾਂ ਗਾਲੀ ਦੇਣੇ ਪਏ ਉੱਤੇ, ਉਹ ਡਰ ਬੈਠ ਉਤਰਨ ਜੋ ਕਿਉਂਕਿ ਇਹਦਾ ਮੈਨੂੰ ਤੜਕੇ ਲਾ ਨਿਕਲਣਾ।
ਇਹ ਆਟਾ ਨਾ ਲਾ ਵਿੱਚ ਮਾੜਾ ਜਿਹਾ ਵੇਖੀ ਕਿਵੇਂ ਮਸਾਲਾ ਵੀ ਕਿਹੜਾ ਪੂਰਾ ਲਾਇਆ ਮੈਂ ਇਹਦਾ।
ਆਹ ਪੰਗਾ ਇੱਟਾਂ।
ਬੈੱਡ ਬਹਿ ਜਾਣਾ, ਸਾਰਾ ਬੈੱਡ ਬਹਿ ਜਾਣਾ, ਇੰਨੀਆਂ ਵਿੱਥਾਂ ਪਾਈਆਂ ਹੋਈਆਂ, ਨਾ ਇਹਨਾਂ ਮਸਾਲਾ ਪਾਇਆ ਜਾਂ।
ਆਹ ਪੰਗਾ ਲੈ, ਇਹ ਲੈ, ਇਹ ਲੈ ਵੇਖੀ, ਆਹ ਪੰਗੇ ਜਿੱਥੇ ਇੱਟਾਂ ਬਣੀ। ਲੈ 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 ਲੈ, ਇਹ ਦੱਸੋ ਕੀ ਇਹ ਖਾਣਾ ਕੀ ਇੱਟ ਚੱਲ ਪੂ ਇਹ।
ਵਿੱਥਾਂ ਹੀ ਬਹੁਤ ਪਾਈਆਂ ਪਈਆਂ।
ਹੂੰ, ਚੱਲ ਬਸ।